ਲੈ ਸਿਰ ਵੀ ਨਹੀਂ ਵਹਾਇਆ ਹੈਗਾ। ਕਿੱਦਾਂ ਦੀ ਅੱਜ ਤਾਂ ਫਿਰ ਆ ਹੀ ਗਈ ਵਾਰੀ ਹੈ ਸੁੰਡ ਪੱਟਣ ਦੀ। ਕਿੱਦਾਂ ਦੀ ਲੱਗ ਰਹੀ ਤੇ ਕਰਨ ਸੁੰਡ ਪੱਟਣੀ ਮੰਮੀ, ਮੈਂ ਸੁੰਡ ਪੱਟਣੀ ਹੈ।
ਹੋਰ।
ਤਿੱਖੇ ਪਾਸੇ ਨਾਲ ਪੱਟ ਲੈ ਮਮਤਾ।
ਕਿਹਦੇ ਨਾਲ?
ਦੂਜੇ ਪਾਸੇ ਨਾਲ।
ਆਹ ਕੀ ਲਾ ਰੱਖੇ?
ਮਰੂ ਹੈਗਾ।
ਫਿਰ ਇਹਨੂੰ ਤਾਂ ਰਹਿਣ ਦਿੰਦੇ ਆ ਨਾ, ਚਟਨੀ ਚੁਟਨੀ ਬਣ ਜੂ।
ਹਾਂ, ਉਹ ਵੱਡਾ ਪੱਟਦੀ, ਸੁੱਕ ਗਿਆ ਉਹ ਠੰਡ 'ਚ।
ਕਿਹੜਾ? ਆਹਾ।
ਹਾਂ, ਇਹ ਠੰਡ 'ਚ ਸੁੱਕ ਗਿਆ। ਅੱਧੀ ਸੁੰਡ ਅੱਧੀ ਹਲਦੀ, ਆਹ ਹਲਦੀ ਹੈ।
ਖੜ ਜਾ। ਬੰਦ ਕਿਤੇ ਮੈਂ ਪਿੱਛੇ ਜਾਵਾਂ।
ਵਾਹ ਬਈ ਵਾਹ, ਪੱਟ ਤਾਂ ਮਮਤਾ ਤਾਂ।
ਆਹੋ। ਹੈਂ?
ਅੱਜ ਤਾਂ ਹਿੰਮਤ ਦਿਖਾਤੀ, ਮੈਂ ਕਿਹਾ ਪੱਟ ਤਾਂ ਵੀ ਮਮਤਾ।
ਐਵੇਂ ਨਹੀਂ ਫਿਰ, ਐਵੇਂ ਨਹੀਂ ਫਿਰ ਆਪਾਂ ਕਿਸੇ ਵੀ ਕੰਮ 'ਚ ਮਾਰ ਖਾਣ ਵਾਲੇ।
ਹਾਂ,
ਕਿ ਕੋਈ ਇਹ ਗੱਲ ਨਹੀਂ ਕਹਿ ਸਕਦਾ ਵੀ ਆਹ ਕੰਮ ਮੈਂ ਕਰ ਨਹੀਂ ਸਕਦੀ। ਹਾਏ ਮੰਮੀ, ਇਹਦੇ ਦੇਖੀ ਬੈਕ ਸਾਈਡ ਤੇ ਵੀ ਆਹ ਨੇ ਵੀ, ਮਤਲਬ ਇਹ ਮਤਲਬ ਉਹ ਨੇ ਮੰਮੀ, ਹਨਾ, ਗੁੱਡਣ ਵਾਲੇ।
ਗੁੱਡਣ ਵਾਲੇ। ਹਾਂ
ਹਾਂ, ਜੇ ਵੀ ਮਤਲਬ ਗੁੱਡਣਾ ਹੋਵੇ।
ਹਾਂ, ਆਏ ਨਹੀਂ ਨਿਕਲਦੀ, ਉੱਤੋਂ ਨਾ ਤੋੜ, ਤੂੰ ਤਾਂ ਉੱਤੋਂ ਹੀ ਤੋੜਦੀ।
ਹਾਏ
ਹਲਦੀ ਹੈ ਇਹ,
ਵਾਓ, ਇੰਨੀ ਘੈਂਟ ਖੁਸ਼ਬੂ ਹਲਦੀ ਏ।
ਹਲਦੀ ਹੈ। ਆਏ ਅੱਧੀ ਧਰਤੀ 'ਚ ਰਹਿ ਜੂਗੀ, ਸਮਾਰ ਕੇ ਪੱਟ, ਮਿੱਟੀ ਪੱਟ ਬਈ।
ਸਮਾਰ ਕੇ ਪੱਟੂ, ਕਿਉਂ ਟੈਨਸ਼ਨ ਲੈਣੀ।
ਹਾਂ ਹਾਂ, ਸਿੰਗੀਆਂ ਮਾਰ ਕੇ ਹੁਣ ਉਹ ਮਿੱਟੀ ਆ ਦੇ।
ਹੋ, ਹੋਰ ਨਿਕਲ ਗਈ ਬੱਬੇ।
ਹੂੰ।
ਮੈਨੂੰ ਭੇਜੀ ਸੀ ਇਹ, ਹਨਾ?
ਹਾਂ
ਉਹੀ ਗੱਠਾਂ ਨੇ ਉਹ ਸੱਟ ਸੱਟ ਸਾੜਤੀਆਂ ਸੀ ਤੁਸੀਂ ਤਾਂ ਵਿਚਾਰੀਆਂ। ਵਾਓ, ਆ ਦੇਖੋ।
ਹਾਂ, ਇਹ ਵਧੀਆ ਹੋ ਗਈ ਨਾ।
ਹੁਣ ਉਹ ਵੀ ਹਲਦੀ।
ਹਾਂ ਹਾਂ, ਇਹ ਕੱਢੀ ਸਾਰੀ।
ਆ ਤੇ ਇੱਕ ਗੱਠ ਹੋਰ ਨਿਕਲੀ।
ਹੂੰ। ਹਾਂ, ਇਹ ਦੋਨੇ ਹੱਥਾਂ ਨਾਲ ਮਾਰ ਲੈ। ਹਾਂ, ਉਹਨੂੰ ਕੁਛ ਨਹੀਂ ਹੁੰਦਾ, ਪੱਤਿਆਂ ਨੂੰ ਕੀ ਹੁੰਦਾ ਹੈਗਾ।
ਪੱਤੇ ਵਿੱਚ ਆਈ ਜਾਂਦੀ।
ਉਹਨੂੰ ਤਾਂ ਵੱਢ ਦਾਂਗੇ ਦਾਤੀ ਨਾਲ। ਖਿੱਚਾਂ ਮੈਂ ਪਰੇ। ਲੈ ਬਈ ਦਿਖਾ ਮਮਤਾ ਹਿੰਮਤ, ਅੱਜ ਤਾਂ ਕੱਢ ਦੇ ਹਲਦੀ ਸਾਰੀ।
ਹੂੰ।
ਸਾਰੀ ਹਲਦੀ ਪੱਟ ਦੇ।
ਸਾਰੀ ਨੂੰ ਟਰਾਲੀ ਵਿੱਚ ਹੋਈ ਆ ਉਹਨੇ।
ਉਹ ਪਰੇ ਤੋਂ ਵੀ ਪੱਟਣੀ ਹੈ।
ਕਿਹੜੀ ਪਰੇ ਤੋਂ?
ਉਹ ਇੱਕ ਵੱਡਾ ਹੋਰ ਖੜਾ ਇਹ। ਆਹ ਲੈ ਲੈ, ਨੌ ਚ ਪੈ ਜੂਗੀ ਮਿੱਟੀ।
ਹਾਂ, ਮੈਂ ਵੀ ਸੋਚਾਂ।
ਹਾਂ, ਲੈ ਲੈ, ਜਿਹੜਾ ਪਾਸਾ ਚੱਲਦਾ ਉਹੀ ਚਲਾ ਲੈ, ਮੇਰੇ ਕਹਿਣ ਤੇ ਨਾ ਚਲਾ।
ਚੱਲਦੇ ਤਾਂ ਦੋਨੇ ਨੇ।
ਡੂੰਘਾਈ ਚ ਮਾਰ ਪੁੱਤ, ਚੱਕ ਕੇ ਫੇਰ ਟੁੱਟ ਜੂਗੀ ਉੱਤੋਂ ਹੀ। ਐ ਮਾਰ ਵਿੱਚ।
ਹਾਏ ਓਏ ਰੱਬਾ, ਮੈਨੂੰ ਤਾਂ ਖੁਸ਼ੀ ਜੀ ਬੜੀ ਹੋ ਰਹੀ ਹੈ।
ਹੋਰ।
ਮੇਰੀ ਮਿਹਨਤ ਰੰਗ ਲਿਆਈ। ਮੰਮੀ, ਇਹਦਾ ਇਹ ਟਾਈਮ ਹੀ ਹੁੰਦਾ ਪੱਟਣ ਦਾ।
ਤਣੇ ਜੇ ਤੋੜਨਾ, ਫਿਰ ਛੋਟੀਆਂ ਗੱਠਾਂ ਦੁਬਾਰੇ ਲਾ ਦਾਂਗੇ।
ਮੈਨੂੰ ਤਾਂ ਆਪ ਹੀ ਟੰਡਣਾ। ਅੱਜ ਤਾਂ ਮੈਨੇ ਪੂਰੀ ਮਿਹਨਤ ਕਰੀ। ਓ ਵਾਓ, ਉਹਦੇ ਹੈ।
ਇਹ ਵੀ ਅੱਧ ਵਿਚਾਲੇ ਟੁੱਟ ਗਈ। ਹਾਂ, ਝਾੜਨਾ ਇਹਨਾਂ ਨੂੰ ਗੱਠਾਂ।
ਨਹੀਂ, ਵਿਚਾਲੋਂ ਥੋੜੀ ਟੁੱਟ ਗਈ।
ਹੋਰ ਅੱਧੀ ਵਿੱਚ ਰਹਿ ਗਈ।
ਹਾਏ ਮੰਮੀ, ਆਹ ਤੇ ਗਲੀ ਵੀ ਪਈ ਹੈ ਤਾਂ।
ਗਲੀ ਤੇ ਜਿਹੜੀ ਪੁਰਾਣੀ ਲਾਈ ਹੋਈ ਹੈ, ਉਹ ਗਲ ਜਾਂਦੀ ਹੈਗੀ।
ਫਿਰ ਮੰਮੀ, ਹੁਣ ਇਸੇ ਨੂੰ ਮੈਂ ਤਾਂ ਦੁਬਾਰਾ ਲਾਉਂ।
ਨਾ ਕੇਰਾਂ ਪੱਟ ਲਾ ਬਸ, ਝਾੜਨਾ। ਇੱਕ ਵਾਰੀ ਪੱਟ ਲੈ ਇਹਨੂੰ ਸਾਰੀ ਨੂੰ, ਕੱਢ ਦੇ। ਹਾਂ, ਆਹ ਫਿਰ ਬਰੀਕ ਗੱਠਾਂ ਦੱਬ ਦਾਂਗੇ, ਪਹਿਲਾਂ ਵਾਂਗੂ ਛੋਟੇ ਛੋਟੇ ਦੱਬੀਆਂ ਤੇ।
ਹਾਂ, ਬਰੀਕ ਇਕੱਠੇ ਹੀ ਇਹਨੂੰ ਸਾਰੀ ਨੂੰ ਗੁੱਡ ਕੇ ਮੈਂ ਤਾਂ ਇੱਥੇ ਸਾਰੀ ਚ ਦੁਬਾਰਾ ਲਾਉਂ, ਇਹ ਹਲਦੀ ਹੀ ਲਾਉਂ।
ਉਧਰ ਲਾ ਲਈ ਚਾਹੇ ਦੀ ਬਾੜੀ 'ਚ, ਉੱਥੇ ਵੀ ਹੈਗੀ ਆ ਕਿਆਰੀ ਵਧੀਆ, ਰੇਹ ਪਾਈ ਹੋਈ ਹੈਗੀ ਸੋਹਣੀ।
ਤੇ ਯਾਰ ਇੱਕ ਚੀਜ਼ ਹੋਰ ਵੀ ਬੈਸਟ ਹੈ।
ਹੂੰ।
ਆਪਾਂ ਨੂੰ ਵਿਚਾਰੇ ਚ ਇਹਦੇ ਚ ਕੋਈ ਮਿਹਨਤ ਕਰਨੀ ਆਉਣੀ ਪਈ।
ਹਾਂ ਹਾਂ, ਇਹ ਕਰਕੇ ਪੱਟ ਲੈ, ਲਬੋ ਲਬੋ ਮਿੱਟੀ ਹੋਰ।
ਆਏ ਹਾਏ ਵੀ, ਗੱਠ ਵਿੱਚ ਵਿਚਾਲੋਂ ਹੀ ਉਹ ਹੋ ਗਈ, ਕੱਟਤੀ।
ਹੂੰ।
ਆ ਦੇ।
ਹਾਂ, ਆਹੀ ਜਿਹੀਆਂ ਗੱਠਾਂ ਲੱਗਦੀਆਂ ਨੇ ਆਹਾ, ਬਰੀਕ ਬਰੀਕ ਜਿਹੀ।
ਇਹ ਗੱਠਾਂ ਦੇਖੀ ਤਾਂ ਸਹੀ ਤੂੰ, ਗੱਠਾਂ ਹੀ ਲਾਉਣ ਦੁਬਾਰਾ।
ਹਾਂ, ਵਾਹਵਾ ਦੋ ਗੱਠੀਆਂ ਲਾਈਆਂ ਤੇ ਬੀਜ ਜੋਗੀ ਹੋ ਗਈ ਇੱਕ ਤੀ।
ਹਾਂ।
ਹਾਂ, ਇੱਥੇ ਵੀ ਆ ਦੇਖ, ਆਹ ਦੇਖ ਵੱਡੀ। ਫੜਦਾ ਏ ਮਾਂ।
ਮੈਂ ਤਾਂ ਓ ਹੋ ਹੋ, ਇੱਟ ਦੇ ਹੱਥ ਵੱਜੇ। ਮੈਨੂੰ ਕਾਫੀ ਟਾਈਮ ਦਾ ਨਾ ਆਹ ਇੱਟ ਦਾ ਹੀ ਡਰ ਲੱਗੀ ਜਾਂਦਾ ਸੀ। ਐਤਕੀ ਤਾਂ ਮੰਮੀ ਵਧੀਆ ਹੋ ਗਈ।
ਆ ਉਰਾਂ ਜੀ ਪਈ ਆ, ਹਾਂ, ਇੱਥੇ ਇੱਟ ਕੋਲੇ। ਹਾਂ, ਆਈਆਂ ਜਿਹੀਆਂ ਗੱਠਾਂ ਲੱਗ ਜਾਣਗੀਆਂ ਤਣੇ ਜਾਣੀਆਂ।
ਇਹ ਤਾਂ ਦੇਖੀ ਤੂੰ ਸਾਰੀਆਂ ਲਾਉਂ।
ਉਹ ਪਰੇ ਜੇ ਹੋਰ ਵੀ ਪਈ ਆ ਇੱਕ।
ਆ ਤੇ ਇੱਕ ਆ ਪਈ ਆ ਬਈ, ਵਾਓ।
ਇੱਕ ਹੋਰ ਪਈ ਹੈ। ਇੱਕ ਪਰਾਂ ਨੂੰ ਹੋਰ ਪਈ ਆ।
ਕਿੱਥੇ?
ਇਹ ਪਰਾਂ ਨੂੰ ਜਿੱਥੇ ਹੁਣ ਹੱਥ ਮਾਰਿਆ ਵੈਸੇ ਇਹਦੇ ਮਾੜਾ ਜੀ ਪਰੇ। ਹਾਂ, ਜਿੱਥੇ ਹੁਣ ਹੈ, ਜਿੱਥੇ ਹੁਣ ਹੱਥ ਕਰ ਰੱਖਿਆ ਇੱਥੇ ਜੇ, ਪਰਾਂ ਨੂੰ, ਪਰਾਂ ਨੂੰ।
ਪਰ
ਹਾਂ, ਇੱਥੇ ਆ ਸੀ।
ਅੰਬ ਦੀ ਗੁੰਦਨੀ।
ਇਹ ਨਹੀਂ, ਹੋਰ ਥੱਲੇ ਜੇ ਪਈ ਤੀ। ਹਾਂ, ਉਰੇ ਜੇ।
ਮੈਂ ਮੈਂ ਸੋਚੀ ਕਿਤੇ ਅੰਬ ਦੀ ਗੁੰਦਨੀ ਨੂੰ ਹਲਦੀ ਕਹੀ ਜਾਂਦੀ।
ਨਾ ਨਾ।
ਵਾਵਾ ਹੋ ਗਈ ਹੋਣਾ ਮੰਮੀ।
ਹਜੇ ਤਾਂ ਇੱਥੇ ਹੋਰ ਵੀ ਹੈ ਗੱਠਾ ਇੱਕ।
ਹਾਂ, ਸੀਗਾ।
ਹੂੰ।
ਨਿਕਲ ਜਾ ਬਈ, ਨਿਕਲ ਜਾ, ਐਡਾ ਕੀ ਜ਼ੋਰ ਲਵਾ ਦੇ।
ਇਹਨਾਂ ਦੇ ਪੱਤੇ ਜੇ ਸੁੱਕ ਗਏ ਸੀ, ਉਹਦੇ ਸੁੱਕੇ ਹੀ ਨਹੀਂ ਹੈਗੇ ਹਨਾ।
ਐਡਾ ਕੀ ਜਵਾਕ ਦਾ ਜ਼ੋਰ ਲਵਾ ਦੇ ਤੂੰ।
ਪਤਾ ਮੰਮੀ, ਆਹ ਇੱਟਾਂ ਜਿਹੀਆਂ ਕਰਕੇ ਡਰ ਲੱਗਦਾ ਹੈ।
ਹਾਂ, ਹੱਥ ਪੁੱਟ ਜਾਂਦਾ ਹੈਗਾ। ਹਾਂ, ਐਂ ਬੋਚ ਕੇ ਹੌਲੀ ਹੌਲੀ ਪੱਟ ਲੈ, ਕਾਹਲੀ ਨਾ ਕਰ।
ਹੋਰ ਹੱਥ ਤੇ ਵੱਜਦਾ ਇਹ। ਇਹ ਰੋਡ ਹੈ।
ਕਾਹਲੀ ਨਾ ਕਰ। ਕਾਹਲੀ ਨਾ ਕਰ, ਹੌਲੀ ਹੌਲੀ ਪੱਟ ਲੈ।
ਨਾ, ਕਾਹਲੀ ਤਾਂ ਕੀ ਹੈ, ਕਾਹਲੀ ਤਾਂ ਮੈਨੂੰ ਕਈ ਦਿਨਾਂ ਦੀ ਉਹ ਹੋ ਰਹੀ ਹੈ ਕਾਹਲੀ, ਅੱਜ ਅੱਜ ਨਹੀਂ ਹੋਈ।
ਹੂੰ। ਅੱਛਾ।
ਖੁਸ਼ਬੂ ਆਉਂਦੀ ਹੈ।
ਹੂੰ।
ਵਾਓ, ਮੈਂ ਤਾਂ ਹਲਦੀ ਹਲਦੀ ਬੀਜ ਰੱਖੀ ਹੈਗੀ, ਮੈਨੂੰ ਲੱਗਿਆ ਕਿ ਸੁੰਡ ਨੇ।
ਮਾਂ ਕਿਤੇ। ਹਾਂ, ਪਹਿਲਾਂ ਤਾਂ ਆਪਣੇ ਸੁੰਡੇ ਹੁੰਦੀ ਤੀ ਉਰੇ।
ਮੈਂ ਕਹਿੰਦੀ ਮੰਮੀ, ਆਹ ਧਣੇ ਜਿਹੇ ਵਿੱਚ ਹੀ ਕਰ ਦਿੰਦੇ ਆ ਹਨਾ।
ਹਾਂ, ਵਿੱਚ ਹੀ ਦੱਬਦੇ ਇਹਨਾਂ ਨੂੰ ਰੇਤਾ ਪਾ ਕੇ। ਇਹ ਤਾਂ ਬਰੀਕ ਬਰੀਕ ਗੱਠਾਂ ਜਿਹੀਆਂ ਦੁਬਾਰੇ।
ਫਿਰ ਮੰਮੀ ਉਹ ਕਿਵੇਂ ਨਿਕਲੂ ਇੰਨੀ ਦੂਰੋਂ? ਜਾਂ ਨਾ ਮਨੀ ਪਲਾਂਟ ਜਾਂ ਫਾਲਤੂ ਜਿਹਾ ਇਹ ਵੱਢਣ ਵਾਲਾ ਦਾਤੀ ਨਾਲ।
ਹੂੰ। ਦਾਤੀ ਨਾਲ ਵੱਢਣ ਵਾਲਾ ਇਹ ਜ਼ਿਆਦੇ ਹੋ ਰਿਹਾ। ਹੂੰ।
ਇਹ ਤਾਂ ਫਾਲਤੂ ਜਿਹਾ
ਖੜ ਜਾ, ਅੰਬ ਜਿਹਾ ਨਾ ਤੋੜਦੀ।
ਹੈ।
ਅੰਬ ਨਾ ਤੋੜਦੀ, ਉੱਧਰ ਲਾ ਦਾਂਗੇ ਪਰੇ।
ਕੁਛ ਨਹੀਂ ਰੋਕਦੀ। ਇਹਨੇ ਤਾਂ ਮੇਰੀ ਵਿਚਾਰੀ ਹਲਦੀ ਦੱਬ ਲਈ। ਆ ਚੱਕ, ਕਿੰਨਾ ਢੇਰ ਕੱਢਦਾ।
ਬੀਜ ਜੋਗੀ ਵਧੀਆ ਹੋ ਗਈ ਹਲਦੀ ਹਨਾ, ਪੂਰੀ ਕਿਆਰੀ ਲਾ ਦਾਂਗੇ ਉੱਧਰ ਹੁਣ।
ਪੂਰੀ ਕਿਆਰੀ ਹਲਦੀ ਦੀ ਲਾਉਣੀ ਐਤਕੀ ਤਾਂ, ਸਹੀ ਗੱਲ।
ਹੂੰ।
ਪਤਾ ਇਹਨੂੰ ਸਾਰੇ ਨੂੰ ਖਾਲੀ ਕਰਕੇ ਐਨ ਚੰਗੀ ਤਰ੍ਹਾਂ ਡੂੰਘਾ ਡੂੰਘਾ ਗੁੱਡ ਕੇ ਆਲੇ ਦੁਆਲੇ ਇੱਟਾਂ ਲਾ ਕੇ ਤੇ ਇਹਨੂੰ ਤਾਂ ਪੂਰਾ ਟੌਪ ਦਾ ਬਾਗ ਜਿਹਾ ਬਣਾ ਦੂੰ ਮੈਂ ਤਾਂ ਹਲਦੀ ਵਾਲਾ।
ਹੂੰ। ਉੱਥੇ ਬਣਾ ਲਈ, ਰੇਹ ਵਾਲੀ ਥਾਂ ਹੈਗੀ ਵਧੀਆ।
ਨਾ ਇੱਥੇ ਇੰਨੀ ਕੁ ਜਗ੍ਹਾ ਤੇ ਬਸ ਰੇਹ ਰੂ ਇਹਦੇ ਚ ਪਾਉਂਦੇ ਰਵਾਂਗੇ। ਇਹ ਤੈਨੂੰ ਕੀ ਲੱਗਦਾ, ਇੱਥੇ ਕਿਸੇ ਚੀਜ਼ ਦੀ ਕਮੀ ਨਹੀਂ ਛੱਡਦੇ ਇਹਨੂੰ। ਐਤਕੀ ਤਾਂ ਮੈਨੂੰ ਬਹੁਤ ਖੁਸ਼ੀ ਜਿਹੀ ਹੋਈ, ਇਹ ਜਿੰਨੀ ਕੁ ਵੀ ਮਿਹਨਤ ਜੀ ਕਰੀ ਕੁਛ ਤਾਂ ਲੱਗਿਆ।
ਹੋਰ।
ਹਨਾ।
ਹੂੰ।
ਚੱਲ ਮੇਰੇ ਭਾਈ, ਇਹ ਤਾਂ
ਆਹ ਤਾਂ ਹੀ ਲੱਗਦਾ ਤੇ ਵੀ ਸੁੰਡ ਹੋਣੀ ਹਨਾ ਵਧੀਆ।
ਹੂੰ।
ਆਹ ਤਾਂ ਹੀ ਲੱਗਦੀ ਤੇ ਵੀ ਸੁੰਡ ਹੋਣੀਗੀ।
ਹਾਂ।
ਵਧੀਆ ਹਲਦੀ ਹੋ ਗਈ।
ਮੈਨੂੰ ਮੰਮੀ ਇਸੇ ਵੀ ਜ਼ਿਆਦਾ ਸੁੰਡ ਹੈ ਵੀ ਹਲਦੀ ਤਾਂ ਮਾੜੀ ਮੋਟੀ ਕੋਈ ਗੱਠ ਤੇ ਪਰ ਹੈਗੀ ਜ਼ਿਆਦਾਤਰ ਜ਼ਿਆਦਾਤਰ ਨਿਕਲੀ ਹਲਦੀ ਹੈ।
ਇੱਧਰ ਆਪਾਂ ਨੇ ਹਲਦੀ ਲਾਤੀ, ਸੁੰਡ ਆਪਾਂ ਨੇ ਉੱਧਰ ਲਾਤੀ। ਹੂੰ।
ਸੁੰਡ ਤਾਂ ਨਹੀਂ ਨਿਕਲੇ ਹੈਗਾ। ਸੁੰਡ ਵੀ ਮੈਨੂੰ ਲੱਗਦਾ ਪਰਲੀ ਵਾੜੀ ਚ।
ਪਰਲੀ ਵਾੜੀ ਚ ਤੀ ਸੁੰਡ ਤਾਂ, ਉਧਰੋਂ ਪੱਟ ਲਿਆ ਤੀ।
ਹੈ।
ਹੂੰ, ਪੱਟ ਤਾਂ ਤੀ, ਥੋੜਾ ਜਿਹਾ ਹੀ ਰਹਿੰਦਾ ਗਾ।
ਉਧਰੋਂ ਕੱਲ ਨੂੰ ਪੱਟੂ।
ਪੱਟ ਤਾ।
ਤੈਨੇ?
ਹਾਂ।
ਸੁੰਡ ਤਾਂ ਕੱਢ ਲਈ।
ਸਾਰਾ ਸੁੰਡ ਨਿਕਲੇ।
ਹਾਂ, ਬੋਟੀ ਜੀ ਭਰ ਗਈ ਤੇ ਸੁੰਡ।
ਹਲਦੀ ਦੀ ਇੱਕ ਵੀ ਗੱਠੀ ਨਹੀਂ ਸੀ।
ਨਾ, ਹਲਦੀ ਨਹੀਂ ਨਿਕਲੀ ਉਧਰੋਂ।
ਬਸ ਫਿਰ ਹਲਦੀ ਸਾਰੀ ਉਰੀ ਲੱਗੀ ਮੈਨੂੰ। ਮੈਂ ਤਾਂ ਇਹ ਇਕੱਠਾ ਆਈ ਸਿੱਟੀਆਂ ਪਈਆਂ ਸੀ ਉਹ ਇੱਟਾਂ ਉੱਟਾਂ ਤੇ, ਮੈਂ ਕੀ ਕਰਿਆ, ਥੋੜ੍ਹੀ ਥੋੜ੍ਹੀ ਆਈ, ਮਤਲਬ ਬਸ ਐਂ ਇੰਜ ਕਰਕੇ, ਕੋਈ ਬਾਹਲੀ ਹੋਏ ਮਿਹਨਤ।
ਹਾਂ, ਮੈਂ ਤੈਨੂੰ ਕਹੀ ਜਾਂਦੀ ਤੇ ਇਹ ਨਹੀਂ ਹੁੰਦੀ।
ਹਾਂ, ਥੋੜ੍ਹੀ ਥੋੜ੍ਹੀ ਕਰਕੇ ਗੱਠਾਂ ਜਿਹੀਆਂ ਦੱਬਦੀਆਂ, ਉੱਤੇ ਮੀਂਹ ਮੂੰਹ ਪੈਂਦਾ ਰਿਹਾ ਚੱਲ ਤੇ। ਥੋੜ੍ਹਾ ਜਿਹਾ ਬਸ ਇਹਦਾ ਨਾ ਗੁੱਡ ਗਡਾਈ ਜੀ ਕਰਦੇ, ਚੀਜ਼ ਬੈਸਟ ਹੈ ਇਹ। ਹੁਣ ਆ ਖਿੱਚਿਆ ਨਹੀਂ ਜਾਂਦਾ ਗਾ ਮੇਰੇ ਤੋਂ।
ਰੇ ਨਹੀਂ ਪਾਉਣੀ, ਸਪਰੇਅ ਨਹੀਂ ਕਰਨੀ, ਕੁਛ ਨਹੀਂ ਕਰਨਾ, ਵਧੀਆ ਹੋ ਗਈ।
ਸਭ ਤੋਂ ਵਧੀਆ ਚੀਜ਼ ਹੈ ਇਹ। ਜਿੰਨੀਆਂ ਵੀ ਗੱਠਾਂ ਨਿਕਲੀਆਂ ਨੇ ਨਾ ਹੁਣ, ਇਹ ਵੀ ਸਾਰੀਆਂ ਬੀਜਾਂਗੇ ਬਸ ਇਹਦੇ। ਤੂੰ ਅਗਲੀ ਵਾਰ ਦੇਖੀ, ਤੂੰ ਐਨ ਭਰਮਾ ਨਿਕਲੂ ਪੂਰੀ। ਹਲਦੀ ਨਾਲ ਸੋਹਣੀ ਬਹੁਤ ਲੱਗੂਗੀ ਰੇ ਐ ਹੋਈ ਵੀ ਪੱਤੇ ਹਰੇ ਹਰੇ।
ਨਾਲੇ ਇੱਕ ਤੀ ਧਰਤੀ 'ਚ ਨਹੀਂ ਦੱਬਦੇ ਐਂ ਕਰਕੇ। ਵੱਟ ਬਣਾ ਕੇ ਵੱਟ ਤੇ ਲਾਵਾਂਗੇ, ਵੱਟ ਪੋਲੀ ਹੁੰਦੀ ਗੀ, ਵੱਟ 'ਚ ਵੱਧ ਲਿਕੜਦੀ ਹੈਗੀ। ਨਾਲੇ ਪੱਟਣੀ ਸੌਖੀ ਹੁੰਦੀ ਹੈ।
ਆ ਇੱਕ ਤਾਂ ਉਰੋਂ ਇਹ ਮਨੀ ਪਲਾਂਟ ਜਾਂ ਸਾਰਾ ਕੱਢਣ ਵਾਲਾ। ਲੈ ਹੁਣ ਉਹ ਪਰਾਂ ਵਾਲਾ ਤੂੰ ਕੱਢ।
ਲੈ ਮੈਂ ਕੱਢ ਦਿੰਦੀ ਹਾਂ।
ਸਾਰਿਆਂ ਤੋਂ ਪਹਿਲਾਂ ਤਾਂ ਇਹ, ਹਾਂ, ਆਹ ਕੱਢ ਮਨੀ ਪਲਾਂਟ ਜਾ। ਇਹਨੇ ਤਾਂ ਬਾਹਲਾ ਹੀ ਘੇਰ ਪਾ ਰੱਖਿਆ, ਤਾਂ ਬੋਤਲ ਬੋਤਲ 'ਚ ਹੀ ਚੀਜ਼ਾਂ ਲਾਉਣ ਵਾਲੀਆਂ ਹੁੰਦੀਆਂ। ਦੇਖ ਕੇ ਕਿਤੇ ਕੁਛ ਨਿਕਲ ਨੁਕਲ ਜੇ ਉਰੋਂ। ਇੱਕ ਵਾਰ ਪਹਿਲਾਂ ਵੀ ਉਰੋਂ ਡੱਡੂ ਨਿਕਲ ਗਿਆ ਸੀ। ਹਾਂ, ਖਿੱਚਦੇ ਖਿੱਚਦੇ ਨੂੰ।
ਬਸ ਇੱਕੋ ਹੀ ਡੱਕਾ ਰਹਿ ਗਿਆ ਹੁਣ ਤਾਂ। ਇਹ ਵੀ ਖਿੱਚਿਆ ਗਿਆ।
ਹਾਂ।
ਚੱਲ ਜੀ ਹੁਣ।
ਆ ਜਿਹੜਾ ਇੱਕੋ ਹੀ ਰਹਿ ਗਿਆ ਨਾ ਹਲਦੀ ਵਾਲਾ, ਇਹ ਵੀ ਕੱਢ ਕੇ ਦੇਖ ਦਿਆਂਗੇ ਵੀ ਇਹਦੇ ਵਿੱਚੋਂ ਕੀ ਨਿਕਲੂ ਤੇ ਕਿੰਨੀ ਕੁ ਨਿਕਲੂ। ਸਹੀ ਹੈ, ਗੁੱਡ ਗਡਾਈ ਇਹਦੀ ਬਾਅਦ ਚ। ਔਰ ਇਹ ਕਿੰਨੀ ਵਧੀਆ ਚੀਜ਼ ਹੈ ਨਾ, ਛੋਟੀ ਜੀ।
ਹਾਂ।
ਕਹੀ ਟਾਈਪ ਜੀ। ਇਹ ਮੰਮੀ ਵੱਢਤੀ ਨਹੀਂ ਦਿੰਦਾ ਹਲਦੀ ਵਿੱਚ ਹੀ।
ਦੂਰ ਤੱਕ ਹੋ ਰਹੀ ਹੈ।
ਹੈਂ?
ਦੂਰ ਤੱਕ ਹੋ ਰਹੀ ਹੈਗੀ।
ਇਹ ਮੰਮੀ ਐਵੇਂ ਕਿਵੇਂ ਹਨਾ, ਛੋਟੀ ਜਿਹੀ ਗੱਠ ਫੈਲ ਜਾਂਦੀ ਹੈ, ਕਮਾਲ ਦੀ ਗੱਲ ਹੋ ਗਈ।
ਜੇ ਇਹ ਵੱਟ ਤੇ ਲੱਗੀ ਹੁੰਦੀ, ਇਦੋਂ ਵੀ ਜ਼ਿਆਦਾ ਹੁੰਦੀ ਹੈ। ਵੱਟ ਵਾਲੀ ਥਾਂ ਪੋਲੀ ਹੁੰਦੀ ਹੈ।
ਲੈ। ਖਿੱਚਦੀ ਓਏ। ਤੇਰੇ ਕੰਨੀ ਤਾਂ ਪੂਰੀ ਜੜ ਨਿਕਲ ਗਈ।
ਤੂੰ ਅੱਧੀ ਵੱਢਤੀ ਸੀ।
ਮੈਂ ਅੱਧੀ ਵੱਢਦੀ ਸੀ, ਸਹੀ। ਮੈਂ ਤਾਂ ਵਿੱਚ ਵਿਚਾਲਾ ਜਿਹਾ ਕੱਢਤਾ ਵਿਚਾਰੀ ਦਾ।
ਪਰ ਵੈਸੇ ਮਜ਼ਾ ਆਇਆ ਅੱਜ।
ਹਾਂ, ਬੀਜੀ ਵਾਲੇ।
ਇਹ ਕੰਮ ਜਿਹਾ ਕਰਕੇ ਹਨਾ।
ਹਾਂ, ਚੱਲ ਨਿਕਲ ਗਈ।
ਚੱਲ ਬਸ ਨਿਕਲ ਗਈ। ਇਹਦੀ ਗੁੱਡ ਗੁਡਾਈ ਫੇਰ ਕਰਾਂਗੇ ਇੱਕ ਦਿਨ। ਇਹਦੀ ਗੁੱਡ ਗੁਡਾਈ ਜੇ ਕਰਕੇ ਦੁਬਾਰਾ ਇੱਥੇ ਲਾਵਾਂਗੇ। ਕਿਹੜੇ ਮਹੀਨੇ 'ਚ ਲੱਗਦੀ ਹੁੰਦੀ ਇਹ? ਕਦੋਂ ਲੱਗੂਗੀ ਮੰਮੀ? ਇਹਦਾ ਲਾਉਣ ਦਾ ਵੀ ਤਾਂ ਕੋਈ ਟਾਈਮ ਹੀ ਹੁੰਦਾ।
ਇਹ ਤਾਂ ਉਹਦੀ ਦੱਬ ਦਿੰਦੇ ਨੇਗੇ ਇਕੱਠੀਆਂ।
ਉਹਦੀ?
ਫਿਰ ਇਹ ਸੁੱਕਦੀ ਨਹੀਂ ਹੈਗੀ, ਛੇਤੀ ਹੋ ਜਾਂਦੀ ਹੈ। ਜੇ ਹੁਣ ਬਾਹਰ ਰੱਖਾਂਗੇ ਆਪਾਂ ਤਾਂ ਇਹ ਸੁੱਕ ਜੂਗੀ, ਰਸ ਮੋੜ ਜੀ ਹੋ ਜਾਂਦੀ ਹੈ।
ਅੱਛਾ, ਵੀ ਮਤਲਬ ਹੁਣੀ ਭੇਜੂ ਫਿਰ ਤਾਂ ਸਵੇਰੇ ਹੀ ਕਰਨਾ ਪਊ।
ਇਹ ਤਾਂ ਧਰਤੀ 'ਚ ਹੀ ਰੱਖਦੇ ਨੇਗੇ।
ਫਿਰ ਤਾਂ ਸਵੇਰੇ ਹੀ ਮਤਲਬ ਕਰਨਾ ਪਊ ਆਪਾਂ ਨੂੰ ਇਹ ਕੰਮ। ਚੱਲ ਸਵੇਰੇ ਸਵੇਰੇ ਕੋਸ਼ਿਸ਼ ਕਰੂੰਗੀ ਵੀ ਜਲਦੀ ਜਲਦੀ ਜੇ ਕਰੀਏ ਆਪਾਂ ਇਹਦਾ, ਠੀਕ ਹੈ। ਹੁਣ ਤੇ ਉਂਝ ਵੀ ਮੇਰੇ ਬਾਲ ਬੂਲ ਜੇ ਖੁੱਲੇ ਪਏ ਨੇ।
ਹੋਰ ਮੈਂ ਕਿਹਾ ਸਿਰ ਬਹਾ ਲਾਂ ਤਾਂ ਕਹਿੰਦੀ ਮੈਂ ਤਾਂ ਪਹਿਲਾਂ ਹਲਦੀ ਹੀ ਪੱਟਣੀ ਹੈ। ਲੈ ਵਧੀਆ ਹੋ ਗਈ ਬਾੜੀ। ਚੱਕ।
ਚੱਲ ਵਧੀਆ ਹੋਇਆ। ਆਹ ਕੱਖ ਜੇ ਕੀ ਨੇ?
ਇਹਨਾਂ ਤੇ ਫੁੱਲ ਲੱਗਣਗੇ, ਕਲੀਆਂ ਨੇਗੀਆਂ।
ਆ ਸਾਡਾ ਪਪੀਤਾ, ਇਹ ਜਿਹੜਾ ਵਿਚਾਰਾ ਸਰਦੀ ਚ ਮਾਜੂ ਜਿਹਾ ਹੋ ਗਿਆ। ਨਾਲ ਲਾਇਆ ਹੋਇਆ ਅੰਬ, ਦੋ ਅੰਬ ਹੋਏ ਨੇ। ਤੇ ਆਹ ਲੱਗਿਆ ਹੋਇਆ ਸਾਡਾ ਮਰੂਆ, ਜਿਹਦੀ ਕਿ ਚਟਨੀ ਬਹੁਤ ਵਧੀਆ ਬਣਦੀ ਹੈ ਤੇ ਬਹੁਤ ਸਾਰੇ ਇਹਦੇ ਬੈਨੀਫਿਟ ਵੀ ਹੁੰਦੇ ਆ। ਕਦੇ ਨਾ ਕਦੇ ਚਟਨੀ ਜ਼ਰੂਰ ਤੋਂ ਬਣਾ ਕੇ ਦਿਖਾਵਾਂਗੇ। ਹੁਣ ਕਰਦੇ ਹਾਂ ਹੋਰ ਕੰਮ, ਗੋਭੀ ਚੀਰਨੀ ਆ ਨਾ। ਆ ਇੰਨੀ ਸਾਰੀ ਹਲਦੀ ਜਿਹੜੀ ਕਿ ਸਾਡੀ ਮਿਹਨਤ ਦੇ ਨਾਲ ਨਿਕਲੀ ਹੈ, ਜਿਹੜੀ ਵਿਚਾਰੀ ਵੈਸੇ ਇੰਨੀ ਕੀ ਸੀਗੀ ਜਿੰਨੀ ਕਾ ਨੀਚੇ ਪਈ ਹੈ, ਇੰਨੀ ਕੁ ਹਲਦੀ ਸੀਗੀ। ਇੱਕ ਦੋ ਕੁ ਗੱਠਾਂ ਚੱਕ ਚੱਕ ਕੇ ਮੈंने ਲਾਤੀਆਂ, ਕਾਫੀ ਜ਼ਿਆਦਾ ਵੱਧ ਗਈਆਂ ਤੇ ਵਧੀਆ ਹੋਈਆਂ। ਤੇ ਤੁਸੀਂ ਵੀ ਇਸ ਤਰ੍ਹਾਂ ਦੀ ਮਿਹਨਤ ਕਰੋ ਤੇ ਬਹੁਤ ਬਹੁਤ ਜ਼ਿਆਦਾ ਤੇ ਖੁਸ਼ੀ ਮਿਲਦੀ ਹੈ ਜਦੋਂ ਕੋਈ ਕੰਮ ਕਰਦੇ ਆਂਗੇ, ਬਹੁਤ ਸੋਹਣਾ ਟਾਈਮ ਪਾਸ ਹੁੰਦਾ ਹੈਗਾ। ਸੋ ਸਾਰੇ ਜਣੇ ਕਰਿਆ ਕਰੋ ਇਹ ਬਾਗਬਾਨੀ, ਕੋਈ ਫੁੱਲ, ਕੋਈ ਪੌਦੇ, ਕੁਛ ਵੀ ਇਸ ਤਰ੍ਹਾਂ ਕਰਦੇ ਰਿਹਾ ਕਰੋ। ਛੋਟੇ ਮੋਟੇ ਕੰਮ ਬਹੁਤ ਜ਼ਿਆਦਾ ਖੁਸ਼ੀ ਦਿੰਦੇ ਨੇ। ਖੁਸ਼ਬੂ ਤਾਂ ਇਹਦੀ ਮੈਨੇ ਵੀ ਲੈ ਕੇ ਦੇਖੀ ਸੀ। ਹਾਂ, ਮੁੱਲ ਦੀ ਚੋਂ ਖੁਸ਼ਬੂ ਕਿੱਥੇ ਆਉਂਦੀ ਹੈ?
ਹਾਂ, ਦੇਖ ਕਿੰਨੀ ਸੋਹਣੀ ਆ ਰਹੀ।
ਇਹਦੇ ਚੋਂ ਤਾਂ ਖੁਸ਼ਬੂ ਹੀ ਅਲੱਗ ਹੈ। ਮੁੱਲ ਵਾਲੀ ਹਲਦੀ ਕੁਛ ਖੁਸ਼ਬੂ ਨਹੀਂ ਹੁੰਦੀ, ਉਹ ਤੋਂ ਲੈਣਾ ਦੇਣਾ ਐਵੇਂ ਬਸ ਪਾਊਡਰ ਜਿਹਾ ਹੁੰਦਾ ਹੈਗਾ। ਆਹ ਹੈ ਹਲਦੀ ਜਿਹਦੀ ਦੂਰ ਦੂਰ ਤੱਕ ਕੋਲ ਪਈ ਦੀ ਵੀ ਖੁਸ਼ਬੂ ਆ ਰਹੀ ਹੈ। ਜਿਸ ਟਾਈਮ ਮਤਲਬ ਉਹ ਇਹਦੇ ਵਿੱਚ ਵੱਜਦਾ ਸੀ ਨਾ, ਜਿਹਦੇ ਨਾਲ ਵੀ ਮਤਲਬ ਗੁੱਡ ਰਹੇ ਸੀ, ਤੇ ਉਸੇ ਟਾਈਮ ਹੀ ਪਤਾ ਲੱਗ ਜਾਂਦਾ ਸੀ ਵੀ ਹਲਦੀ ਦੀ ਜਿਹੜੀ ਗੱਠੀ ਹੈ ਕੱਟ ਗਈ, ਇੰਨੀ ਸੋਹਣੀ ਖੁਸ਼ਬੂ ਆਉਂਦੀ ਸੀ।